ਮੈਂ ਸੁੱਤਾ ਨਹੀਂ ਕਿੰਨੇ ਰਾਤ ਤੋਂ।
ਮੇਰੇ ਸਾਰੇ ਵਾਰਡ ਦੇ ਪਰਿਵਾਰ ਦੇ ਮੈਂਬਰ।
ਜੀ ਮੈਡਮ, ਕੀ ਕਹਿਣਾ ਚਾਹੋਗੇ? ਜਿੱਤ ਹਾਸਲ ਹੋਈ, ਕੀ ਕਹੋਗੇ?
ਮੈਂ ਸ਼ਵੇਤਾ ਛਾਬੜਾ, ਵਾਰਡ ਨੰਬਰ ਉਨੱਤੀ ਤੋਂ ਕਾਂਗਰਸ ਪਾਰਟੀ ਦੀ ਉਮੀਦਵਾਰ, ਕਾਂਗਰਸ ਪਾਰਟੀ ਦੀ ਉਮੀਦਵਾਰ ਹਾਂ।
ਇੱਕ ਮਿੰਟ।
ਇਹ ਮੇਰੀ ਜਿੱਤ ਨਹੀਂ, ਇਹ ਮੇਰੇ ਵਾਰਡ ਨੰਬਰ ਉਨੱਤੀ, ਜੋ ਕਿ ਮੇਰਾ ਇੱਕ ਪਰਿਵਾਰ ਹੈ, ਇਹ ਸਾਰੀ ਮੇਰੇ ਪਰਿਵਾਰ ਦੀ ਜਿੱਤ ਹੈ, ਜਿਨ੍ਹਾਂ ਨੇ ਲਗਾਤਾਰ ਦਸ ਪੰਦਰਾਂ ਦਿਨਾਂ ਤੋਂ ਮੇਰੇ ਨਾਲ ਆਪਣਾ ਸਾਰੇ ਕੰਮਕਾਰ ਛੱਡ ਕੇ ਮੋਢੇ ਨਾਲ ਮੋਢਾ ਜੋੜ ਕੇ ਮੇਰਾ ਸਾਥ ਦੇ ਰਹੇ ਸੀ। ਮੇਰੇ ਬਜ਼ੁਰਗ, ਮੇਰੇ ਭੈਣ ਭਰਾ, ਮੇਰੀਆਂ ਸਾਰੀਆਂ ਮਾਤਾਵਾਂ ਨੂੰ ਮੈਂ ਹੱਥ ਜੋੜ ਕੇ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਅੱਗੇ ਲੱਗ ਕੇ
ਸਰਟੀਫਿਕੇਟ।
ਮੈਨੂੰ ਜਿਤਾਇਆ ਹੈ।
ਮੈਮ, ਕੀ ਪ੍ਰਾਇੋਰਟੀਜ਼ ਕੀ ਰਹਿਣਗੀਆਂ ਤੁਹਾਡੀਆਂ?
ਬਿਲਕੁਲ ਜੀ, ਜੋ ਅਸੀਂ ਡੋਰ ਟੂ ਡੋਰ ਦੇਖਿਆ ਕਿ ਲੋਕਾਂ ਦੀ ਕਾਫੀ ਪ੍ਰੋਬਲਮਸ ਹੈ, ਜਿਵੇਂ ਕਿ ਅ, ਇਹਨਾਂ ਦੇ ਪਾਣੀ ਦੀ ਕਿੱਲਤ ਸੀ, ਸੀਵਰੇਜ ਦੀ ਪ੍ਰੋਬਲਮ ਸੀ, ਕੂੜੇ ਦੀ ਡੰਪਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ। ਉਹਨਾਂ ਦਾ ਨਿਪਟਾਰਾ ਜਲਦ ਤੋਂ ਜਲਦ ਕੀਤਾ ਜਾਏਗਾ। ਧੰਨਵਾਦ।
ਹਾਂਜੀ ਜੀ, ਹਾਂਜੀ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਬੋਲੇ ਸੋਨਹਾ। ਬੋਲੇ
ਮਿਲ ਗਿਆ, ਮਿਲ ਗਿਆ ਵਾ।
ਕਿੰਨੀ ਵੋਟਾਂ ਦੇ ਨਾਲ?
ਚਲੋ, ਕੀ ਕਹੋਗੇ?
ਮੈਂ ਆਪਣੇ ਵਾਰਡ ਨੰਬਰ ਬੱਤੀ ਦੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੇ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਤੇ ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਹੈ ਕਿ ਮੈਂ ਉਹਨਾਂ ਦਾ ਮੇਰੇ ਤੇ ਕੀਤੇ ਮੇਰੇ ਤੇ ਕੀਤਾ ਯਕੀਨ ਤੇ ਮੇਰੇ ਕੀਤੇ ਵਾਅਦੇ ਪੂਰੇ ਕਰਾਂਗਾ ਤੇ ਮੇਰਾ ਯਕੀਨ ਕੀਤਾ ਯਕੀਨ ਕਦੀ ਟੁੱਟਣ ਨਹੀਂ ਦੇਵਾਂਗਾ।
ਵਾਅਦੇ ਪੂਰੇ ਅੱਛਾ, ਇੰਡੀਪੈਂਡੈਂਟ ਜਿੱਤੇ ਹੋ, ਕਿੰਨਾ ਔਖਾ ਸੀਗਾ?
ਹਾਂਜੀ। ਇੰਡੀਪੈਂਡੈਂਟ ਜਿੱਤਣਾ, ਤੁਹਾਨੂੰ ਵੀ ਪਤਾ ਹੈ ਕਿ ਸ- ਜਦੋਂ ਰੂਲਿੰਗ ਸਰਕਾਰਾਂ ਹੋਣ ਤੇ ਉਹ ਇੰਡੀਪੈਂਡੈਂਟ ਬੰਦੇ ਨੂੰ ਨਹੀਂ ਜਿੱਤਣ ਦਿੰਦੇ, ਪਰ ਫਿਰ ਵੀ
ਪਾਰਟੀ ਵੱਲ ਟਿਕਟ ਨਹੀਂ ਮਿਲੀ ਕਿ ਕੀ ਚੱਕਰ ਰਿਹਾ?
ਹਾਂਜੀ, ਅਸੀਂ ਡੇਢ ਡੇਢ ਤੋਂ ਦੋ ਸਾਲ ਪਹਿਲਾਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀ। ਮੈਡਮ ਜੀਵਨਜੋਤ ਕੌਰ ਜੀ ਨੇ ਸਾਨੂੰ ਸ਼ਾਮਲ ਕਰਾਇਆ ਸੀ, ਲੇਕਿਨ ਅਖੀਰਲੇ ਦਿਨ ਤੇ ਆ ਕੇ ਇਲੈਕਸ਼ਨ ਤੋਂ ਦੋ ਦਿਨ ਪਹਿਲਾਂ ਅਕਾਲੀ ਦਲ ਦਾ ਮੌਜੂਦਾ ਕੌਂਸਲਰ ਜਸਕੀਤ ਸਿੰਘ ਸੁਲਤਾਨਵਿੰਡ ਨੂੰ ਉਹਨਾਂ ਆਮ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾ ਲਿਆ ਸੀ ਤੇ ਉਹਨਾਂ ਨੂੰ ਟਿਕਟ ਦੇਤੀ ਸੀ। ਇਸ ਕਰਕੇ ਇਸੇ ਰੋਸ ਵਜੋਂ ਅਸੀਂ ਅੰਕਲ ਦੇ ਨਾਲ ਇਕੱਠੇ ਹੋ ਕੇ, ਨਿੰਮੇ ਅੰਕਲ ਦੇ ਨਾਲ ਇਕੱਠੇ ਹੋ ਕੇ ਅਸੀਂ ਆਪਣੀ ਪੁਰਾਣੀ ਰੰਜਿਸ਼ ਨੂੰ ਮਿਟਾ ਕੇ ਆਜ਼ਾਦ ਉਮੀਦਵਾਰ ਦੇ ਕਾਗਜ਼ ਭਰੇ।
ਤੁਹਾਡੇ ਪੋਸਟਰ ਵੀ ਇਹੋ ਹੀ ਲੱਗੇ ਸੀ, ਦੋ ਜੋੜੀ ਦੀ।
ਹਾਂਜੀ।
ਜੋੜੀ ਜੋੜੀ ਕੀ ਸੀਗੀ?
ਜੋੜੀ।
ਜੋੜੀ ਦਾ
ਜੋੜੀ ਜੀ, ਜੋੜੀ ਮੈਂ ਤੁਹਾਨੂੰ ਮੈਂ ਦੱਸਦਾ ਜੀ, ਮੇਰਾ ਨਾਮ ਨਿਰਮਲ ਸਿੰਘ ਨਿੰਮਾ, ਇਹ ਇੱਧਰ ਮੀਰ ਸਿੰਘ ਘੁੱਲੀ ਆ।
ਹਾਂਜੀ ਹਾਂਜੀ ਹੂੰ
ਸਾਡੀ ਦੋਵਾਂ ਦੀ ਲੜਾਈ ਦੇ ਵਿੱਚ ਇੱਕ ਤੀਜਾ ਬੰਦਾ ਫਾਇਦਾ ਲੈਂਦਾ ਸੀ, ਜਿਹੜਾ ਜਿੱਤ ਜਾਂਦਾ ਸੀਗਾ। ਠੀਕ ਆ। ਅੱਜ ਹਾਲਾਤ ਕਹਿੰਦੇ ਵੀ ਹਰ ਤਰ੍ਹਾਂ ਦੇ ਸਟਾਰ ਬਦਲਦੇ ਰਹਿੰਦੇ ਨੇ। ਸਟਾਰ ਇਹੋ ਜਿਹੇ ਆ ਗਏ ਕਿ ਅਸੀਂ ਇੱਕ ਟਾਈਮ ਇਹ ਸੀਗਾ ਵੀ ਇਹ ਕਹਿੰਦਾ ਸੀ ਮੈਂ ਲੜਨਾ ਤੇ ਮੈਂ ਕਹਿੰਦਾ ਸੀ ਮੈਂ ਲੜਨਾ ਇਲੈਕਸ਼ਨ, ਤੇ ਸਟਾਰ ਇਹੋ ਜਿਹੇ ਬਣ ਗਏ ਵੀ ਇਹ ਕਹਿੰਦਾ ਹੁਣ ਤੂੰ ਲੜ ਤੇ ਮੈਂ ਕਹਾਂ ਤੂੰ ਲੜ।
ਹੂੰ
ਫਿਰ ਫੈਸਲਾ ਇਹ ਕੀਤਾ ਗਿਆ ਵੀ ਹੁਣ ਆਪਣੇ ਪੁੱਤਰ ਨੂੰ ਲਾਵਾਂਗੇ ਜਗਮੀਤ ਸਿੰਘ ਨੂੰ।
ਅੱਛਾ।
ਤੇ ਸਾਰੀ ਵਾਰਡ ਵੱਲੋਂ ਹੀ ਇਹ ਉਹਨੇ ਪਿਆਰ ਆ। ਸਾਡੀ ਜਿਹੜੀ ਜੋੜੀ ਘੁੱਲੀ ਦੀ ਨਿੰਮੇ ਦੀ ਬੜੀ ਮਸ਼ਹੂਰ ਸੀ ਪਹਿਲੋਂ ਵੀ ਇਹ ਲੜਦੇ ਆ।
ਹਾਂ, ਅੱਜ ਜੱਫੀ ਪਾ ਕੇ ਦਿਖਾਓ ਨਾ
ਹੁਣ ਹੁਣ ਪਿਆਰ ਦੀ ਹੁਣ ਪਿਆਰ ਦੀ ਜਿਹੜੀ ਜੋੜੀ ਆ ਨਾ ਸਾਡੀ, ਇਹ ਵੀ ਪੂਰੀ ਮਸ਼ਹੂਰ ਆ।
ਅੱਜ ਜੱਫੀ ਪਾ ਕੇ।
ਆਹ ਦੇਖੋ ਜੀ, ਸਾਡੀ ਪਿਆਰ ਦੀ ਜੋੜੀ ਵੀ ਪੂਰੀ ਮਸ਼ਹੂਰ ਹੋਏਗੀ। ਮੈਂ ਇੱਥੇ ਇੱਕ ਗੱਲ ਇਹ ਕਹਿਣਾ ਚਾਹੁੰਦਾ, ਵਾਰਡ ਨੰਬਰ ਬੱਤੀ ਦੇ ਵਿੱਚ ਰਹਿੰਦੀ ਦੁਨੀਆ ਤੱਕ ਇਹ ਸੀਟ ਜਿਹੜੀ ਆ, ਇਹ ਜਗਮੀਤ ਸਿੰਘ ਘੁੱਲੀ ਦੇ ਕੋਲ ਹੀ ਰਹੇਗੀ।
ਪਹਿਲੇ ਪਾਰਟੀਆਂ ਰਾਜ ਕਰਦੀਆਂ ਸੀ, ਹੁਣ ਜੋੜੀ ਰਾਜ ਕਰੇਗੀ।
ਪੂਰਾ ਰਾਜ ਕਰਾਂਗੇ ਜੀ।
ਐਮਐਲਏ ਬਣਾਵਾਂਗੇ ਆਪਣੇ ਭਰਾ ਨੂੰ ਐਮਐਲਏ।
ਚੋਣਾਂ ਹੋਈਆਂ ਤੇ ਕੀ ਡਿਟੇਲ?
ਸਾਡੇ ਹਲਕੇ ਸਾਡੇ ਕੋਲੇ ਅਠਾਰਾਂ ਤੋਂ ਪੈਂਤੀ ਵਾਰਡ ਸੀਗੇ ਜੀ। ਅਠਾਰਾਂ ਤੋਂ ਪੈਂਤੀ ਵਾਰਡ ਦੇ ਰਿਜ਼ਲਟ ਅੱਜ ਹੋ ਕੇ ਆ ਗਏ।
ਹੂੰ
ਰਿਜ਼ਲਟ ਆ ਕੇ ਅਠਾਰਾਂ ਵਾਰਡਾਂ ਦੇ ਵਿੱਚੋਂ ਅਠਾਰਾਂ ਅਠਾਰਾਂ ਅਨਾਉਂਸ ਕਰਤੇ ਰਿਜ਼ਲਟ, ਅਤੇ ਚੌਦਾਂ ਕੇ ਵਿਨਿੰਗ ਕੈਂਡੀਡੇਟ ਸਾਡੇ ਕੋਲ ਸਰਟੀਫਿਕੇਟ ਹੀ ਲੈ ਗਏ।
ਹੂੰ
ਚਾਰ ਕੈਂਡੀਡੇਟ ਦੇ ਸਰਟੀਫਿਕੇਟ ਪੈਂਡਿੰਗ, ਉਹਨੇ ਵੇਟ ਕਰਦੇ ਪਏ, ਆ ਕੇ ਲੈ ਜਾਣਗੇ ਜੀ ਉਹ।
ਸਰ, ਕਿਹੜੀ ਕਿਹੜੀ ਪਾਰਟੀ ਦੇ ਜਿੱਤੇ ਜੀ?
ਸਾਡੇ ਮੁਤਾਬਕ ਜੀ ਆਪ ਦੇ ਪ- ਪੰਜ ਵਾਰਡ ਜਿੱਤੇ ਨੇ ਜੀ, ਕਾਂਗਰਸ ਨੇ ਨੌ ਵਾਰਡ ਜਿੱਤੇ ਹੈ, ਐਸ ਏ ਡੀ ਇੱਕ, ਬੀ ਜੇ ਪੀ ਦੋ, ਇੱਕ ਇੰਡੀਪੈਂਡੈਂਟ।
ਹੂੰ ਤੇ ਇਹਨਾਂ ਦੇ ਪਿੱਛੇ ਜੋ ਕਹਿ ਰਹੇ ਸਰਟੀਫਿਕੇਟ ਨਹੀਂ ਮਿਲ ਰਹੇ, ਤੇ ਕੀ ਦੇਰੀ ਕਾਹਦੀ ਦੇਰੀ ਕਾਹਦੀ ਸੀ ਸਰਟੀਫਿਕੇਟ ਦੇ?
ਨਹੀਂ, ਕੋਈ ਦੇਰੀ ਨਹੀਂ ਸੀ ਜੀ। ਪਹਿਲਾਂ ਸਾਰਾ ਡਾਟਾ ਫੀਡ ਹੋਇਆਗਾ। ਪਹਿਲਾਂ ਪੋਲਿੰਗ ਪਾਰਟੀ ਨੇ ਆ ਕੇ ਸਾਨੂੰ ਡਾਟਾ ਦਿੱਤਾ, ਉਹਨੂੰ ਕੰਪਿਊਟਰ 'ਚ ਫੀਡ ਕੀਤਾ, ਉਸ ਡਾਟੇ ਦੇ ਆਧਾਰ 'ਤੇ ਅਸੀਂ ਸਰਟੀਫਿਕੇਟ ਬਣਾਏ ਨੇ।
ਠੀਕ।
ਅ, ਮੈਂ ਦਮਨਦੀਪ ਸਿੰਘ, ਮੇਰੇ ਮਦਰ ਚਾਚੀ ਜੀ ਮੇਰੇ ਤੇਈ ਨੰਬਰ ਵਾਰਡ ਤੋਂ ਇਲੈਕਸ਼ਨ ਲੜ ਰਹੇ ਸੀ ਕਾਂਗਰਸ ਪਾਰਟੀ ਵੱਲੋਂ ਤੇ ਅਸੀਂ ਪੰਦਰਾਂ ਸੌ ਦੀ ਲੀਡ ਨਾਲ ਇਲੈਕਸ਼ਨ ਜਿੱਤੇ ਹਾਂ। ਮੈਂ ਗੁਰੂ ਰਾਮਦਾਸ ਜੀ ਦਾ, ਬਾਬਾ ਦੀਪ ਸਿੰਘ ਜੀ ਦਾ, ਭੋਲੇ ਸ਼ੰਕਰ ਦਾ, ਮਹਾਂਮਾਈ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਸ਼ੀਰਵਾਦ ਦਿੱਤਾ ਔਰ ਲਗਾਤਾਰ ਚੌਥੀ ਵਾਰੀ ਮੈਂ ਇਲੈਕਸ਼ਨ ਜਿੱਤਿਆ ਹਾਂ। ਤੇ ਮੈਨੂੰ ਮਤਲਬ ਅਠਾਰਾਂ ਸਾਲ ਪਹਿਲਾਂ ਹੋ ਗਏ ਨੇ ਤੇ ਪੰਜ ਸਾਲ ਦਾ ਇਹ ਸੇਵਾ ਦਾ ਮੌਕਾ ਲੋਕਾਂ ਦਿੱਤਾ। ਮੇਰੀ ਵਾਰਡ ਦੇ ਲੋਕਾਂ ਨੇ ਨਾ ਉਹ ਕਥਨ ਗਲਤ ਕਰਤਾ ਜਿਹੜਾ ਲੋਕ ਕਹਿੰਦੇ ਹੁੰਦੇ ਸੀ ਨਾ, ਨੇਕੀ ਕਰ ਕੂਏ ਮੈਂ ਡਾਲ। ਮੈਂ ਪੰਦਰਾਂ ਸਾਲ ਅਠਾਰਾਂ ਸਾਲ ਜੇ ਨੇਕੀ ਕੀਤੀ ਨਾ ਤੇ ਲੋਕਾਂ ਵੋਟਾਂ ਦੇ ਰੂਪ 'ਚ ਮੈਨੂੰ ਜਿਤਾ ਕੇ ਅੱਜ ਉਹਦਾ ਮੁੱਲ ਮੋੜਿਆ। ਮੈਂ ਜਦੋਂ ਕੰਪੇਨ ਕਰਨ ਜਾਂਦਾ ਹਾਂ ਨਾ, ਮੈਨੂੰ ਲੋਕ ਕਹਿੰਦੇ ਹੁੰਦੇ ਸੀ, ਬੇਟਾ ਤੂੰ ਅਠਾਰਾਂ ਸਾਲ ਸਾਡੇ ਕੰਮ ਕੀਤੇ ਆ, ਤੈਨੂੰ ਸਾਡੇ ਕੋਲ ਵੋਟ ਮੰਗਣ ਦੀ ਲੋੜ ਨਹੀਂ, ਅਸੀਂ ਵੋਟਾਂ ਪਾ ਕੇ ਆਵਾਂਗੇ। ਤੇ ਲੋਕਾਂ ਪਾਈਆਂ। ਲੋਕਾਂ ਨੇ ਮੈਨੂੰ ਇੱਕ ਦਿਨ ਵੀ ਕਿਤੇ ਨਹੀਂ ਲੱਗਾ ਵੀ ਮੇਰੀ ਇਲੈਕਸ਼ਨ 'ਚ ਕਿਸੇ ਨਾਲ ਫਾਈਟ ਹੈ, ਕਿਉਂਕਿ ਲੋਕਾਂ ਇੰਨਾ ਪਿਆਰ ਦਿੱਤਾ। ਮੈਂ ਸਿਰਫ ਇੱਕ ਚੀਜ਼ ਕਹਿਣਾ ਹਾਂ ਵੀ ਯਾਰ ਜੋ ਜੇ ਜੋ ਲੋਕ ਕਹਿੰਦੇ ਨੇ, ਜੇ ਇਦਾਂ ਹੀ ਹੋਇਆ ਤੇ ਆਪਾਂ ਪੰਦਰਾਂ ਸੌ ਦੋ ਹਜ਼ਾਰ ਨਾਲ ਜਿੱਤਾਂਗੇ। ਤੇ ਵਾਕਈ ਮੇਰੇ ਇਲਾਕੇ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ।
ਔਰ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰਦਾ ਵੀ ਮੇਰੀ ਵਾਰਡ ਨਿਵਾਸੀਆਂ ਦੇ ਸਿਰ ਤੇ ਸਦਾ ਮਿਹਰ ਭਰਿਆ ਹੱਥ ਰੱਖਣ ਤੇ ਮੈਂ ਉਹਨਾਂ ਦੀ ਸੇਵਾ 'ਚ ਜਿੱਦਾਂ ਪਹਿਲਾਂ ਅਠਾਰਾਂ ਸਾਲ ਲੱਗਾ ਆ, ਆਉਣ ਵਾਲੇ ਸਮੇਂ 'ਚ ਵੀ ਮੇਰੀ ਕੋਸ਼ਿਸ਼ ਹੋਰ ਆ, ਮੇਰੀ ਜ਼ਿੰਮੇਵਾਰੀ ਹੋਰ ਵੱਧ ਗਈ ਆ। ਜਿੰਨਾ ਉਹਨਾਂ ਮੈਨੂੰ ਪਿਆਰ ਦਿੱਤਾ, ਮੇਰੀ ਰਿਸਪੌਂਸਿਬਿਲਟੀ ਹੋਰ ਵੱਧ ਗਈ ਆ ਵੀ ਮੈਂ ਉਹਨਾਂ ਦੀ ਹੋਰ ਚੰਗੇ ਤਰੀਕੇ ਨਾਲ ਸੇਵਾ ਕਰਾਂ, ਜਿਹੜੇ ਕੰਮ ਕਿਤੇ ਮੇਰੇ ਕੋਲ ਰਹੇ ਨੇ ਮੈਂ ਉਹ ਵੀ ਪੂਰੇ ਕਰਾਂ। ਸੋ ਮੈਂ ਆਪਣੀ ਵਾਰਡ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਪਰਮਾਤਮਾ ਉਹਨਾਂ ਨੂੰ ਖੁਸ਼ ਰੱਖੇ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰਹਿਣ।
ਅੱਛਾ, ਇਹ ਕਾਂਗਰਸ ਪਾਰਟੀ ਅ, ਬਹੁਤ ਹਾਇਰ ਲੈਵਲ ਤੇ ਗਈ ਹੈ ਔਰ ਮੇਅਰ ਬਣਾਉਣ ਦੇ ਨੇੜੇ ਪਹੁੰਚ ਚੁੱਕੀ, ਕੀ ਕਹਿਣਾ ਚਾਹੋਗੇ?
ਅਹ ਵੇਖੋ ਜੀ, ਆਉਣ ਵਾਲਾ ਸਮਾਂ ਕਾਂਗਰਸ ਦਾ ਹੈ ਜੀ। ਆਉਣ ਵਾਲੀ ਜਿਹੜੀ ਅਹ ਸਾਡਾ ਮੇਅਰ ਵੀ ਕਾਂਗਰਸ ਦਾ ਹੁਣ ਬਣੂਗਾ ਤੇ ਪ੍ਰਮਾਤਮਾ ਦਇਆ ਕਰੇ ਦੋ ਹਜ਼ਾਰ ਸਤਾਈ ਚ ਸਾਡੀ ਗਵਰਨਮੈਂਟ ਵੀ ਕਾਂਗਰਸ ਦੀ ਬਣੂਗੀ। ਸੋ ਵਰਕਰਾਂ 'ਚ ਬਹੁਤ ਜੋਸ਼ ਆ। ਇਹ ਸਾਡੀ ਇੱਕ ਸਮਝ ਲਓ ਵੀ ਅਹ, ਉਹ ਸ਼ੁਰੂਆਤ ਹੋ ਗਈ ਆ। ਅਸੀਂ ਮਤਲਬ ਦੋ ਹਜ਼ਾਰ ਸਤਾਈ ਚ ਹੁਣ ਗਵਰਨਮੈਂਟ ਕਾਂਗਰਸ ਦੀ ਬਣੂਗੀ ਜੀ। ਧੰਨਵਾਦ।
ਚਲੋ ਜੀ।
ਭਾਜੀ ਇੱਧਰ ਦੇਖਿਓ ਜਰਾ। ਇੱਧਰ ਸਰ ਵੇਖਿਓ। ਸਾਰੇ ਇੱਧਰ ਦੇਖਿਓ। ਸਰ ਵੇਖੋ ਜੀ। ਭਾਜੀ ਇੱਧਰ ਦੇਖਿਓ। ਭਾਜੀ ਆਇਓ ਸਾਰੇ ਪੇਸ਼ ਕਰੋ ਸਰ। ਭਾਜੀ ਕੁਲਦੀਪ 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 ਭਾਈ ਆਵਾਜ਼ ਦਿਓ। ਕੁਲਦੀਪ ਭਾਈ, ਕੁਲਦੀਪ ਭਾਈ ਕਿੱਥੇ ਆ? ਕੁਲਦੀਪ ਭਾਜੀ, ਮਿੰਟੂ ਭਾਜੀ, ਮਿੰਟੂ ਭਾ, ਕੁਲਦੀਪ ਭਾਈ ਕਿੱਥੇ? ਕੁਲਦੀਪ ਭਾਜੀ ਬਾਹਰ ਹੈਗੇ ਯਾਰ। ਸਰ ਵੇਖਿਓ, ਸਰ ਜੀ, ਸਰ ਮਾੜਾ ਵੇਖਿਓ ਸਰ ਜੀ।
ਸ੍ਰੀ ਓਮ ਪ੍ਰਕਾਸ਼ ਜੀ ਸੋਨੀ ਜਿੰਦਾਬਾਦ, ਸ੍ਰੀ ਓਮ ਪ੍ਰਕਾਸ਼ ਜੀ ਸੋਨੀ ਜਿੰਦਾਬਾਦ। ਆ ਗਿਆ ਸੋਨੀ, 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 ਆ ਗਿਆ ਸੋਨੀ। ਸੋਨੀ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ, ਬਾਕੀ ਸਾਰੇ ਥੱਲੇ ਥੱਲੇ। ਆ ਗਿਆ ਸੋਨੀ, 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 ਆ ਗਿਆ ਸੋਨੀ। ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ, ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਆ ਗਿਆ ਸੋਨੀ, ਆ ਗਿਆ ਸੋਨੀ, ਆ ਗਿਆ ਸੋਨੀ, ਆ ਗਿਆ ਸੋਨੀ, ਆ ਗਿਆ ਸੋਨੀ।
ਆ ਗਿਆ ਸੋਨੀ, ਆ ਗਿਆ ਸੋਨੀ, ਆ ਗਿਆ ਸੋਨੀ, ਆ ਗਿਆ ਸੋਨੀ, ਸੋਨੀ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਸੋਨੀ ਜਿੰਦਾਬਾਦ, ਓਪੀ ਸੋਨੀ ਜਿੰਦਾਬਾਦ, ਓਪੀ ਸੋਨੀ ਜਿੰਦਾਬਾਦ, ਸੋਨੀ ਜਿੰਦਾਬਾਦ। ਸੋਨੀ ਸਾਹਿਬ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਸੋਨੀ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਓਪੀ ਸੋਨੀ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਸੋਨੀ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਨੀਤੂ ਟਾਂਗਰੀ ਦੀ ਬੱਲੇ ਬੱਲੇ, ਨੀਤੂ ਟਾਂਗਰੀ ਦੀ ਬੱਲੇ ਬੱਲੇ। ਸੋਨੀ ਸਾਹਿਬ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਓਪੀ ਸੋਨੀ, ਓਪੀ ਸੋਨੀ, ਓਪੀ ਸੋਨੀ, ਓਪੀ ਸੋਨੀ, ਓਪੀ ਸੋਨੀ, ਓਪੀ ਸੋਨੀ, ਕਾਂਗਰਸ ਪਾਰਟੀ। ਸਾਡੇ ਸ਼ਹਿਰ ਦਾ ਅਗਲਾ ਮੇਅਰ ਵਿਕਾਸ, ਸਾਡੇ ਸ਼ਹਿਰ ਦਾ ਅਗਲਾ ਮੇਅਰ, ਸਾਡੇ ਸ਼ਹਿਰ ਦਾ ਅਗਲਾ ਮੇਅਰ ਵਿਕਾਸ ਸੋਨੀ, ਵਿਕਾਸ ਸੋਨੀ।
ਜਿੰਦਾਬਾਦ ਵਿਕਾਸ ਸੋਨੀ, ਜਿੰਦਾਬਾਦ। ਗੋਪੀ ਸੋਨੀ ਜਿੰਦਾਬਾਦ, ਗੋਪੀ ਸੋਨੀ ਜਿੰਦਾਬਾਦ, ਵਿਕਾਸ ਸੋਨੀ ਜਿੰਦਾਬਾਦ, ਵਿਕਾਸ ਸੋਨੀ ਜਿੰਦਾਬਾਦ, ਗੋਪੀ ਸੋਨੀ ਜਿੰਦਾਬਾਦ, ਗੋਪੀ ਸੋਨੀ ਜਿੰਦਾਬਾਦ, ਗੋਪੀ ਸੋਨੀ ਜਿੰਦਾਬਾਦ, ਗੋਪੀ ਸੋਨੀ ਜਿੰਦਾਬਾਦ।